ਲਓ ਜੀ। ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਹੋ ਠੀਕ ਹੋ? ਅੱਜ ਆਪਾਂ ਆਪਣੇ ਭਰਾ ਨੂੰ ਗਿੰਦੀ ਨੂੰ ਨਵਾਂ ਟਰੈਕਟਰ ਦਵਾਉਣ ਲੱਗੇ ਆ। ਗੱਲਬਾਤ ਹੋਈ ਆ, ਰਾਹੀ ਪਈ ਆ ਮੂਸੇ ਵਾਲੇ ਗਿੰਦੀ ਨੂੰ, ਤਾਂ ਟਰੈਕਟਰ ਦਾ ਸਮਝੌਤਾ ਹੋਇਆ ਤੇ ਤੁਹਾਨੂੰ ਦਿਖਾਵਾਂਗੇ ਕਿਹੜਾ ਦਿੰਦੇ ਸਾਨੂੰ ਟਰੈਕਟਰ ਅੱਜ। ਤੇ ਮੇਰੇ ਵੀਰ ਐਂਡ ਤੱਕ। ਆ ਲਓ ਜੀ, ਅੱਜ ਫਾਰਮ ਸੱਠ ਦੇਤਾ ਆਪਾਂ ਨੂੰ ਫਿਰ ਫਿਰ E P I tractor. ਬਾਈ ਜੀ, ਕੋਈ ਮਾੜਾ ਨਾ, ਟਰੈਕਟਰ ਸਾਰੇ ਚੰਗੇ ਹੁੰਦੇ ਆ। ਜਦੋਂ ਬੰਦੇ ਨੂੰ ਸਮੱਸਿਆ ਹੁੰਦੀ ਆ ਨਾ, ਬੰਦਾ ਉਦੋਂ ਚੀਕਾਂ ਮਾਰਦਾ, ਤੇ ਜਦੋਂ ਚੀਕਾਂ ਮਾਰਦਾ ਤੇ ਵਿੱਚ ਏਜੰਸੀ ਵਾਲੇ ਰੱਬ ਵਰਗੇ ਵੀ ਹੁੰਦੇ ਤੇ ਵਿੱਚ ਏਜੰਸੀਆਂ ਵਾਲੇ ਮਾੜੇ ਵੀ ਹੁੰਦੇ, ਹਨਾ? ਠੀਕ ਹੈ ਨਾ? ਆਪਾਂ ਇਹੀ ਗੱਲ ਕਹਿੰਦੇ ਆ ਵੀ ਸੰਦ ਕੋਈ ਮਾੜਾ ਨਹੀਂ, ਟੌਪ ਦਾ ਸੰਦ ਆ, ਹਰ ਇੱਕ ਟਰੈਕਟਰ ਚੰਗਾ ਹੁੰਦਾਗਾ। ਪਰ ਜਿਹੜੇ ਵਿੱਚ ਡੀਲਰ ਹੁੰਦੇ ਆ ਨਾ ਵਿੱਚ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਇੱਕ ਦੋ ਉਹ ਮਾੜੇ ਹੁੰਦੇ ਜਿਹੜੇ ਬੰਦਿਆਂ ਦੀ ਹਾਲ ਨਹੀਂ ਪੁੱਛਦੇ। ਕਿਉਂ ਕਾਲੇ?
ਹਾਂਜੀ ਹਾਂ, ਠੀਕ ਹੈ ਜੀ।
ਇਹ ਸਹੀ ਗੱਲ ਆ ਨਾ? ਟਰੈਕਟਰ ਬਹੁਤ ਵਧੀਆ ਚਲਾਉਂਦੇ ਆ, ਮੇਰੇ ਕੋਲ ਵੀ ਆ ਟਰੈਕਟਰ, ਦਿਨ ਰਾਤ ਚਲਾਉਂਦੇ ਆ, ਬਹੁਤ ਵਧੀਆ ਟਰੈਕਟਰ।
ਟਰੈਕਟਰ ਬਾਈ ਬਹੁਤ
ਵਿੱਚ ਜਦੋਂ ਕੋਈ ਤਕਨੀਕੀ ਨੁਕਸ ਆ ਗਈ ਤਾਂ ਉਹ ਡੀਲਰਾਂ ਦੇ ਸਾਰੇ ਆ।
ਹਾਂ ਤਾਂ ਹੈ ਬਾਈ।
ਹੈ। ਤੇ ਅੱਜ ਸਾਡੇ ਭਰਾਵਾਂ ਨੇ, ਮਾਨਸਾ ਵਾਲਿਆਂ ਨੇ ਸਾਡਾ ਹਾਲ ਸੁਣਿਆ। ਐਡਾ ਦਿਲ ਚਾਹੀਦਾ ਬੰਦਿਆਂ ਦਾ ਵੀ ਕਹਿੰਦੇ ਲੈਤਾ ਕਿੱਥੋਂ ਸੀ ਤੇ ਕੀ ਕਹਿੰਦੇ ਸਾਡੇ ਕੋਲ ਛੱਡ ਦੋ, ਸੱਤ ਨਵਾਂ ਲੈ ਜਾਓ। ਆ ਤੁਸੀਂ ਦੇਖ ਸਕਦੇ ਹੋ, ਅੱਜ ਆ ਸਿਲੈਕਟ ਕਰਿਆ ਹੈਗਾ। ਹੁਣ ਟਰਾਈਆਂ ਟਰੂਈਆਂ ਲੈ ਕੇ ਇੱਕ ਨੰਬਰ ਕੰਮ ਕਰਿਆ ਜਮਾਂ। ਤੇ ਇਹ ਵੀ T twenty special gear ਵਾਲਾ ਗਾ ਤੇ ਨਵਾਂ ਟਰੈਕਟਰ ਬਿਲਕੁਲ। ਸਾਰਿਆਂ ਨੂੰ ਵਧੀਆ ਸਾਨੂੰ ਆਵਾਜ਼ ਚਲਾਈ ਇਹਦੀ ਲੱਗੀ। ਤੇ ਅੱਠ ਸੱਤ ਟਰੈਕਟਰਾਂ ਦੇ ਵਿੱਚੋਂ ਅੱਜ ਇੱਧਰ ਵੀ ਖੜੇ ਆ, ਲੱਗਿਆ ਖੜਾ ਗਾ ਨਾ, ਉਹ ਖੜਾ ਗਾ, ਇਹਨਾਂ ਦੇ ਵਿੱਚੋਂ ਸਾਨੂੰ ਇਹਦੀ ਚਲਾਈ ਬੜੀ ਚੰਗੀ ਲੱਗੀ ਤੇ ਇਹ ਕੱਢਿਆਗਾ। ਤੇ ਗਿੰਦੀ ਨੂੰ ਬਾਈ ਨੂੰ ਮੁਬਾਰਕਾਂ ਜ਼ਰੂਰ ਦਿਓ। ਕਿਉਂ ਗਿੰਦੀ, ਵਧਾਈਆਂ ਬਾਈ ਤੈਨੂੰ। ਮੈਂ ਕਹਿੰਦਾ ਮੈਂ ਕਿਹਾ ਟਰੈਕਟਰ ਫਾਰਮ ਸੱਠ ਬਹੁਤ ਵਧੀਆ ਹੈਗਾ, ਪਰ ਵਿੱਚ ਡੀਲਰ ਮਾੜੇ ਹੁੰਦੇ ਆ, ਕਰ ਨਹੀਂ ਸਕਦੇ ਆਪਾਂ।
ਹਾਂ ਬਈ, ਇਹ ਤਾਂ ਗੱਲ ਹੈਗੀ ਹੈ।
ਪਰ ਸਾਡਾ ਮਾਨਸ ਵਾਲਿਆਂ ਨੇ ਸਾਨੂੰ, ਸਾਡੇ ਮਾਨਸ ਵਾਲਿਆਂ ਤੇ ਮਾਨਸੀ ਭਰਾਵਾਂ ਤੇ ਜਿਨ੍ਹਾਂ ਨੇ ਸਾਡੀ ਫਰਿਆਦ ਸੁਣੀ ਤੇ ਸਾਨੂੰ ਟਰੈਕਟਰ ਦਿੱਤਾ।
ਹੂੰ ਸੁਣ ਲਈ। ਠੀਕ
ਠੀਕ ਹੈ ਨਾ ਗਿੰਦੀ?
ਠੀਕ ਹੈ ਜੀ।
ਕਹਿੰਦੀ ਬਾਈ ਵਿੱਚ ਅਸੀਂ ਇਹ ਨਹੀਂ ਕਹਿੰਦੇ ਵੀ ਟਰੈਕਟਰ ਯਾਰ ਬਹੁਤ ਵਧੀਆ ਟਰੈਕਟਰ ਆ, ਪਹਿਲੇ ਦਿਨੋਂ ਚਲਾਉਂਦੇ ਆ ਅਸੀਂ, ਮਾੜਾ ਨਹੀਂ ਕਹਿੰਦੇ, ਟਰੈਕਟਰ ਸਾਰੇ ਚੰਗੇ ਆ। ਹੁਣ ਜੇ ਉਹ ਆਸ਼ਾ ਖੜਾ ਇੱਕ ਟਾਈਮ ਦੇ ਵਿੱਚ, ਉਹ ਵੀ ਚੰਗਾ ਸੀ, ਅੱਜ ਵੀ ਚੰਗਾ ਗਾ। ਇਹੀ ਗੱਲ ਕਹਿੰਦੇ ਆ ਵੀਰ ਮੇਰਿਓ ਵੀ ਯਾਰ ਜੇ ਤੁਸੀਂ ਦੇਖੋ, ਜਦੋਂ ਆਪਾਂ ਏਜੰਸੀ ਚੋਂ ਟਰੈਕਟਰ ਲੈਂਦੇ ਆ, ਕਹਿੰਦੀ
ਡੀਲ ਡੀਲਰ ਨੂੰ ਦੇਖ ਕੇ ਟਰੈਕਟਰ ਲਓ ਬਈ, ਟਰੈਕਟਰ ਕਿਸੇ ਏਜੰਸੀ 'ਚ ਕੋਈ ਮਾੜਾ ਨਹੀਂ ਆਉਂਦਾ, ਪਰ ਡੀਲਰ ਨੂੰ ਦੇਖ ਲਓ ਪਹਿਲਾਂ ਵੀ ਸਾਡੀ ਸੁਣੂਗਾ ਮੁੜ ਕੇ।
ਹਾਂਜੀ ਹਾਂਜੀ, ਬਟ ਡੀਲਰ ਨੂੰ ਦੇਖੋ। ਹਾਂ, ਆਹ ਖੜੇ ਆਪਣੇ ਡੀਲਰ ਸਾਹਿਬ,
ਆਹ ਖੜੇ ਆ ਬਈ ਡੀਲਰ ਆਪਣੇ ਵਾਹ।
ਆਹ ਖੜਿਆ ਡੀਲਰ ਸਾਹਿਬ ਆਪਣੇ।
ਹਾਂ,
ਹਾਂਜੀ ਬਾਈ ਜੀ, ਤੁਹਾਨੂੰ ਪਤਾ ਹੀ ਪਿਛਲੇ ਦਿਨੀ ਸਾਡਾ ਫਾਰਮ ਸੱਠ ਦਾ ਇੱਕ ਟਰੈਕਟਰ ਸਾਡਾ ਓਵਰਹੀਟ ਹੁੰਦਾ ਹੀ ਤੁਰਿਆ ਜਾਂਦਾ। ਭਰਾ ਗੁਰਵਿੰਦਰ ਦਾ ਟਰੈਕਟਰ ਸੀਗਾ ਉਹ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰੀ, ਉਹ ਬੰਦੇ ਮੰਨ ਕੇ ਚੱਲੋ ਵੀ ਮੁੱਕਰਨ ਲੱਗ ਗਏ। ਠੀਕ ਹੈ, ਵੀ ਕਹਿੰਦੇ ਸਾਡਾ ਤਾਂ ਕੋਈ ਲੱਲੇ ਹੀ ਨਹੀਂ ਜੀ, ਖੱਲੇ ਹੀ ਨਹੀਂ, ਅਸੀਂ ਤਾਂ ਆਏ ਆ ਜੀ, ਗਾਰੰਟੀ ਦਿੱਤੀ, ਇੰਜਨ ਕਰ ਦਿੰਦੇ ਆ। ਪਰ ਉਹਨਾਂ ਅਸੀਂ ਫੇਰ ਵੀ ਸਮਝਦਾਰੀ ਸੋਚੀ, ਕਿਉਂਕਿ ਅਸੀਂ ਇਹ ਟਰੈਕਟਰ ਚਲਾਉਂਦੇ ਆ ਫਾਰਮ ਸੱਠ ਹਨਾ, ਸਾਨੂੰ ਇਹਦੇ ਨਾਲ ਪਿਆਰ ਆ। ਅਸੀਂ ਆਖਿਆ ਵੀ ਅਸੀਂ ਟਰੈਕਟਰ ਦਾ ਨਾਂ ਨਾ ਬਦਨਾਮ ਕਰੀਏ, ਠੀਕ ਹੈ ਨਾ? ਜਿਹੜਾ ਹੁਣ ਕੋਈ ਡੀਲਰ ਮਾੜਾ ਗਾ, ਉਹਨੂੰ ਆਪਾਂ ਕੁਝ ਕਹਿ ਨਹੀਂ ਸਕਦੇ। ਸਾਡਾ ਭਰਾ ਗਾ ਮਾਨਸਾ ਤੋਂ, ਮੇਰਾ ਭਰਾ ਸਿੱਧੂ ਟਰੈਕਟਰਸ, ਇਹ ਭਰਾ ਨੇ ਸਾਡੀ
ਟਰੈਕਟਰ।
ਵੀਡੀਓ ਵੀ ਦੇਖੀ, ਸਾਡੇ ਨਾਲ ਕਨੈਕਟ ਕਰਿਆ, ਸਾਨੂੰ ਬੁਲਾਇਆ। ਇਹ ਕਹਿੰਦਾ ਯਾਰ ਜੇ ਉਹ ਨਹੀਂ ਹਰਜਾ ਮਰਜਾ ਝੱਲਦਾ ਤਾਂ ਮੈਂ ਝੱਲਦਾ। ਇਹ ਬਾਈ ਨੇ ਅੱਜ ਗੁਰਵਿੰਦਰ ਮੂਸਾ ਉਹ ਭਰਾ ਆਪਣਾ ਖੜਾ, ਇਹ ਬਾਈ ਨੇ ਅੱਜ ਟਰੈਕਟਰ ਬਟੇ ਟਰੈਕਟਰ ਦਿੱਤਾ ਹੈਗਾ, ਠੀਕ ਹੈ ਨਾ। ਉਹ ਕਹਿੰਦਾ ਮੈਂ ਯਾਰ ਆਪ ਹੀ ਕਿਵੇਂ ਮਰਜੀ ਬਾਈ, ਕਹਿੰਦਾ ਮੈਂ ਕੰਪਨੀ ਵਾਲੇ ਨਾਲ ਸਮਝਾਂ, ਗੱਲ ਹੀ ਨਿਬੜ ਗਈ।
ਸਹੀ ਗੱਲ ਹੈ ਬਾਈ, ਇਹੀ ਗੱਲ ਹੋਈ ਹੈ।
ਇਹੀ ਗੱਲ ਹੋਈ ਆ ਬਾਈ। ਤੂੰ ਕਹਿੰਦਾ ਵੀ ਮੈਂ ਤੇ ਇਹ ਬਾਈ ਨੇ ਆਪਣੀ ਮੰਨ ਕੇ ਚੱਲ ਵੀ ਸਾਡੀ ਬੇਨਤੀ ਸੁਣੀ, ਵੀਡੀਓ ਦੇਖੀ, ਸਾਡੇ ਨਾਲ ਕਨੈਕਟ ਕਰਿਆ। ਇਹ ਕਹਿੰਦਾ ਬਾਈ ਜੀ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ, ਅਸੀਂ ਦੇਖ ਕੰਮ ਕਰਦੇ ਆ, ਜੇ ਸੌ ਪੀਸ ਚੋਂ ਇੱਕ ਪੀਸ ਮਗਰ ਕਿਸੇ 'ਚ ਫਾਲਟ ਆ ਗਿਆ ਤਾਂ ਉਹਨੂੰ ਅਸੀਂ ਆਪ ਹੀ ਹੱਲ ਕਰਾਂਗੇ।
ਲੈ ਟਰੈਕਟਰ ਨਹੀਂ ਮਾੜਾ ਕੋਈ ਵੀ, ਪਰ ਏਜੰਸੀ ਦਾ ਜਿਹੜਾ ਮਾਲਕ ਹੈ, ਆਪਣਾ ਡੀਲਰ ਹੁੰਦਾ, ਇਹ ਦੇਖ ਕੇ ਟਰੈਕਟਰ ਲਿਓ, ਮਾੜੇ ਬੰਦੇ ਤੋਂ ਟਰੈਕਟਰ ਨਾ ਲਿਓ ਜਿਹੜਾ ਤੁਹਾਡੀ ਸਰਵਿਸ ਨਹੀਂ ਸੁਣਦਾ ਯਾਰ, ਉਹ ਤੁਹਾਨੂੰ ਕਦੋਂ ਬਦਲ ਕੇ ਦੇ।
ਹੂੰ ਹੂੰ ਹੂੰ
ਇਹ ਬਾਈਆਂ ਤੋਂ ਮੈਂ ਟਰੈਕਟਰ ਲੈਤਾ ਨਹੀਂ, ਪਰ ਜਿਹੜਿਆਂ ਤੋਂ ਮੈਂ ਲਿਆਇਆ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਇਹਨਾਂ ਨੇ ਮੈਨੂੰ ਆਪ ਫੋਨ ਲਾਇਆ, ਕਹਿੰਦੇ ਯਾਰ ਅਸੀਂ ਕਰਾਂਗੇ ਹੱਲ। ਤੇ ਇੱਕ ਆਪਾਂ ਨੂੰ ਉਹ ਕਿੱਥੋਂ ਆਇਆ ਸੀ ਫੋਨ?
ਇੱਕ ਸਾਨੂੰ ਆਇਆ ਸੀ ਖੰਨੇ ਤੋਂ, ਅਮਰੀਕਾ ਜੋ ਬੰਦਾ ਬਾਹਰ ਰਹਿੰਦਾ, ਉਹ ਕਹਿੰਦਾ ਮੈਂ ਕਰੂੰ ਹੱਲ।
ਖੰਨੇ ਤੋਂ। ਹਾਂ, ਕਹਿੰਦਾ ਖੰਨੇ ਵਾਲਾ, ਕਹਿੰਦਾ ਜੀ ਬਾਈ, ਕਹਿੰਦਾ ਖੰਨੇ ਟਰੈਕਟਰ ਭੇਜ ਦੇ, ਤੈਨੂੰ ਟਰੈਕਟਰ ਦਾ ਟਰੈਕਟਰ ਦੇ ਦਿਆਂਗੇ। ਖੰਨੇ ਵਾਲੇ ਬਾਈ ਦਾ ਵੀ ਧੰਨਵਾਦ, ਪਰ ਮੈਂ ਜਾਣਦਾ ਨਹੀਂ ਹੈ ਕੌਣ, ਫੋਨ ਤੇ ਗੱਲ ਹੋਈ ਸੀ। ਪਰ ਸਾਡੇ ਮਾਨਸਾ ਦਾ ਡੀਲਰ ਬਹੁਤ ਵਧੀਆ ਇਨਸਾਨ ਹੈ, ਕੰਟੈਕਟ ਇਹਦੇ ਨਾਲ ਕਰਿਓ ਜੇ ਫਾਰਮ ਸੱਠ ਲੈਣਾ।
ਬੇਫਾਰਮ ਸੱਟ ਲੈਣਾ ਤਾਂ ਬਾਈ ਆ ਬੰਦੇ ਨਾਲ ਕੰਟੈਕਟ ਕਰਿਓ, ਕਿਉਂਕਿ ਬੰਦੇ ਦੀ ਏਜੰਸੀ ਚੋਂ ਟਰੈਕਟਰ ਨਹੀਂ ਗਿਆ, ਬੰਦੇ ਨੇ ਫੇਰ ਵੀ ਟਰੈਕਟਰ ਚੇਂਜ ਕਰਕੇ ਦਿੱਤਾ। ਯਾਰ ਇਦੋਂ ਵੱਡੀ ਗੱਲ ਹੋ ਨਹੀਂ ਸਕਦੀ। ਅਸੀਂ ਤਾਂ ਇੱਕ ਸਿਰਫ ਇੰਜਣ ਮੰਗਿਆ ਸੀ, ਉਹ ਕਹਿੰਦਾ ਇੰਜਣ ਨਹੀਂ ਬਾਈ ਤੁਹਾਨੂੰ ਮੈਂ ਤੁਹਾਨੂੰ ਮੈਂ ਟਰੈਕਟਰ ਚੇਂਜ ਕਰਕੇ ਦੂੰ। ਕਹਿੰਦਾ ਸਾਡੀ ਸੱਠ ਆ ਜਿਹੜੀ, ਸੱਠ ਦੀ ਇੱਜ਼ਤ ਤੇ ਗੱਲ ਆ ਗਈ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਕੁਝ ਕਹਿਣਾ ਚਾਹੁੰਦੇ ਹੋਰ?
ਕੋਈ ਗੱਲ ਨਹੀਂ ਵੀਰੇ। ਨਾ ਨਾ ਬਸ ਵੀਰੇ, ਬਾਕੀ ਬਾਰੇ ਕੰਪਨੀ ਕੋਈ ਮਾੜੀ ਨਹੀਂ ਫਾਰਮ ਟਰੈਕ, ਜਦੋਂ ਮਰਜ਼ੀ ਟਰੈਕਟਰ ਲਓ, ਕੋਈ ਦਿੱਕਤ ਨਹੀਂ ਟਰੈਕਟਰ 'ਚ। ਆਪਾਂ ਦੋ ਸੌ ਟਰੈਕਟਰ ਵੇਚਤਾ, ਕਿਸੇ 'ਚ ਕੋਈ ਪ੍ਰੋਬਲਮ ਨਹੀਂ। ਇਹ ਬਾਈ ਗਿੰਦੀ ਵਾਲੇ 'ਚ ਸੀਗੀ, ਤੈਨੂੰ ਕਹਿਤਾ ਵੀ ਪੀਸ ਨਵਾਂ ਲੈ ਜਾ ਵੀਰੇ, ਕੋਈ ਦਿੱਕਤ ਨਹੀਂ। ਬਾਕੀ ਫਾਰਮ ਟਰੈਕ ਨੂੰ ਜਿਵੇਂ ਮਰਜ਼ੀ ਜਦੋਂ ਮਰਜ਼ੀ ਲਓ, ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਆਉਣ ਦਿੰਦੇ ਵੀਰੇ, ਕੋਈ ਸਰਵਿਸ ਦੀ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ।
ਕੋਈ ਬੰਦਾ ਸੁਣਦਾ ਨਹੀਂ ਤਾਂ ਮਾਨਸਾ ਨਾਲ ਕੰਟੈਕਟ ਕਰ ਲਿਓ, ਤੁਹਾਡੀ ਸੁਣਨਗੇ ਭਾਈ।
ਠੀਕ ਹੈ ਜੀ।
ਬਾਕੀ ਤਾਂ ਥੱਲੇ ਕਮੈਂਟ ਕਰਕੇ ਦੱਸ ਦਿਓ ਬਾਈ, ਜੇ ਕੋਈ ਬੰਦਾ ਇਹ ਵੀ ਕਹਿੰਦਾ ਮਾਨਸਾ ਵਾਲੇ ਨੇ ਸੁਣੀ ਨਹੀਂ, ਤਾਂ ਬਾਈ ਨੂੰ ਬਿੱਲੇ ਤੇ ਕਮੈਂਟ ਕਰ ਦਿਓ ਥੱਲੇ, ਅਸੀਂ ਨੰਬਰ ਵੀ ਦੇ ਦਾਂਗੇ ਆਪਦਾ। ਅਸੀਂ ਹਰੇਕ ਬੰਦੇ ਦੀ ਗੱਲ ਸੁਣੀ ਹੈ, ਕਿਸੇ ਨੂੰ ਜਵਾਬ ਨਹੀਂ ਦਿੱਤਾ ਕਿਤੇ।
ਲੈ ਵੀ ਗਿੰਦੀ ਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਅੱਜ ਮਾਨਸਾ ਵਾਲੇ ਭਰਾਵਾਂ ਨੇ ਟਰੈਕਟਰ ਦੇ ਦਿੱਤਾ ਸਾਨੂੰ, ਬਹੁਤ ਬਹੁਤ ਤੁਹਾਨੂੰ ਵਧਾਈਆਂ ਭਾਈ। ਹਰਜਾ ਮਰਜਾ ਝੱਲਿਆ ਬਾਈ ਨੇ ਜਮਾ, ਕਹਿੰਦਾ ਟੈਨਸ਼ਨ ਨਾ ਲਓ ਯਾਰ, ਅਸੀਂ ਕਹਿੰਦਾ ਟਰੈਕਟਰ ਦਾ ਨਾਂ ਨਹੀਂ ਬਦਨਾਮ ਹੋਣ ਦਿੰਦੇ।
ਤੁਹਾਨੂੰ ਵੀ ਬਾਈ ਬਹੁਤ ਬਹੁਤ
ਠੀਕ ਹੈ, ਧੰਨਵਾਦ ਭਰਾ ਮੇਰਿਆ।
ਓਕੇ ਵੀਰੇ।
ਲਓ ਜੀ ਗੁਰਵਿੰਦਰ ਗਿੰਦੀ, ਲਓ ਜੀ,
ਕਹਿ ਦੂਗਾ ਸਿੱਧੀ ਲੰਘ ਗਿਆ।
ਲਓ ਜੀ, ਲਓ ਜੀ ਕੱਢ ਲਿਆ।